ਵਾਪਰਿਆ ਹੈ, ਜਿਸ ਦੇ ਦੌਰਾਨ 2 MBBS ਦੇ ਵਿਦਿਆਰਥੀਆਂ ਦੀ ਮੌਤ ਹੋ ਚੁੱਕੀ ਹੈ। ਬੇਕਾਬੂ ਗੱਡੀ ਹੋਣ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਬੇਕਾਬੂ ਹੋ ਕੇ ਗੱਡੀ ਡਿਵਾਈਡਰ ਦੇ ਨਾਲ ਜਾ ਕੇ ਟਕਰਾਉਂਦੀ ਹੈ, ਜਿਸ ਦੇ ਦੌਰਾਨ ਦੋ ਵਿਦਿਆਰਥੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਦੋ ਵਿਦਿਆਰਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਕਾਲੇ ਰੰਗ ਦੀ ਹੋਂਡਾ ਸਿਟੀ ਕਾਰ ਹੈ ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ। ਕਾਰ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ ਤੇ ਇਸੇ ਗੱਡੀ ਦੇ ਵਿੱਚ ਚਾਰ ਵਿਦਿਆਰਥੀ ਸਵਾਰ ਸੀ, ਕਿਤੇ ਜਾ ਰਹੇ ਸੀ ਤੇ ਅਚਾਨਕ ਕਾਰ ਬੇਕਾਬੂ ਹੁੰਦੀ ਹੈ ਤੇ ਤੇਜ਼ ਰਫ਼ਤਾਰ ਕਾਰ ਦੀ ਪਹਿਲਾਂ ਖੰਭੇ ਨਾਲ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਪਾਰਕਿੰਗ ਦੇ ਬਾਹਰ ਲੱਗੇ ਯੂਨੀਪੋਲ ਦੇ ਨਾਲ ਜਾ ਕੇ ਟਕਰਾਉਂਦੀ ਹੈ, ਜਿਸ ਦੇ ਦੌਰਾਨ ਦੋ MBBS ਦੇ ਵਿਦਿਆਰਥੀਆਂ ਦੀ ਮੌਤ ਹੋ ਚੁੱਕੀ ਹੈ, ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ ਕਿ ਕਿੰਜ ਗੱਡੀ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਚੁੱਕੇ ਨੇ, ਹਾਦਸਾਗ੍ਰਸਤ ਹੋ ਚੁੱਕੀ ਹੈ ਗੱਡੀ ਜਿਸ ਦੇ ਵਿੱਚ ਵਿਦਿਆਰਥੀ ਸਵਾਰ ਸੀ ਤੇ ਦੋ ਵਿਦਿਆਰਥੀ ਜਿਹੜੇ ਆ ਮੌਤ ਦੀ ਆਗੋਸ਼ ਦੇ ਵਿੱਚ ਸਮਾ ਚੁੱਕੇ ਨੇ, ਜਦਕਿ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬਠਿੰਡਾ ਦੇ ਮਾਲ ਰੋਡ ਸਥਿਤ ਮਲਟੀ ਸਟੋਰ ਪਾਰਕਿੰਗ ਦੇ ਬਾਹਰ ਇਹ ਹਾਦਸਾ ਵਾਪਰਦਾ ਹੈ। ਪਹਿਲਾਂ ਇੱਕ ਕਾਲੇ ਰੰਗ ਦੀ ਕਾਰ ਖੰਭੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਪਾਰਕਿੰਗ ਬਾਹਰ ਲੱਗੇ ਯੂਨੀਪੋਲ ਦੇ ਨਾਲ ਇਸ ਦੀ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ MBBS ਦੇ ਦੋ ਵਿਦਿਆਰਥੀਆਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਹਾਲਾਤ ਬਣੇ ਹੋਏ ਨੇ।
ਮੇਰਾ ਨਾਮ ਸਰ ਸਾਹਿਬ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 9872466007 ਤੇ ਕਾਲ ਆਈ ਸੀ ਵੀ ਮਾਲ ਰੋਡ ਤੇ ਮਲਟੀ ਪਾਰਕਿੰਗ ਦੇ ਕੋਲ ਇੱਕ ਗੱਡੀ ਦਾ ਐਕਸੀਡੈਂਟ ਹੋਇਆ। ਸਾਡੇ ਟੀਮ ਦੇ ਵਲੰਟੀਅਰ ਅਸੀਂ ਮੌਕੇ ਤੇ ਪਹੁੰਚੇ ਤਾਂ ਲੋਕਾਂ ਨੇ ਦੱਸਿਆ ਵੀ ਇਹ ਗੱਡੀ ਬਹੁਤ ਤੇਜ਼ ਰਫ਼ਤਾਰ ਤੇ ਸੀਗੀ, ਜਿਹਦੇ ਵਿੱਚ ਚਾਰ ਜਣੇ ਸੀ, ਜਿਨ੍ਹਾਂ ਨੂੰ ਅਸੀਂ ਸਿਵਲ ਹਸਪੀਟਲ ਪਹੁੰਚਾਇਆ, ਜਿਹਦੇ ਵਿੱਚ ਦੋ ਦੀ ਉੱਥੇ ਸਿਵਲ ਹਸਪੀਟਲ ਇਲਾਜ ਦੌਰਾਨ ਡੈਥ ਹੋ ਗਈ। ਇੱਕ ਜਣਾ ਸੀਰੀਅਸ, ਇੱਕ ਜਣਾ ਠੀਕ ਹੈ। ਜਿਹੜਾ ਠੀਕ ਹੈ ਉਹਨੂੰ ਜਿਹੜਾ ਠੀਕ ਹੈ ਸਿਵਲ ਹਸਪੀਟਲ ਹੈ, ਜਿਹੜਾ ਸੀਰੀਅਸ ਹੈ ਉਹਨੂੰ ਦੇਸ਼ ਰੈਫਰ ਕਰਤਾ ਤੇ ਸਾਰੇ ਦੇਸ਼ ਦੇ ਵਿੱਚ ਆਪਣੀ ਸਟੱਡੀ ਕਰਦੇ ਸੀ ਡਾਕਟਰ ਦੀ।
ਤੇ ਇੱਥੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਆ ਗਈ।